ਸ਼ਲੋਕ ਮਹੱਲਾ ਪਹਿਲਾ। ਨਾਨਕ ਮਾਇਆ ਕਰਮ ਬਿਰਖ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ, ਸੁਣੋ ਹੇ ਭਾਈ,
ਨਾਨਕ ਮਾਇਆ ਕਰਮ ਬਿਰਖ,
ਇਹ ਜਿਹੜਾ ਮਾਇਆ ਦਾ ਰਚਿਆ ਹੋਇਆ ਨਾ ਕਰਮ ਸਰੀਰ, ਇਹ ਮਾਇਆ ਰਚਿਤ ਜਿਹੜਾ ਸਰੀਰ ਹੈ, ਕਰਮ ਨਾਉ ਸਰੀਰ ਦਾ ਹੈ। ਮਾਇਆ ਰਚਿਤ ਜਿਹੜਾ ਸਰੀਰ ਹੈ, ਇੱਕ ਬਿਰਛ ਦੀ ਨਿਆਈ ਹੈ ਇਹ।
ਫਲ ਅੰਮ੍ਰਿਤ ਫਲ ਵਿਸ।
ਇਹਦੇ ਅੰਦਰ ਸਾਧ ਸੰਗਤ ਜੀ ਜਿਹੜੇ ਵਿਸ਼ੇ ਭੋਗਦੇ ਹੈ, ਉਹਨਾਂ ਨੂੰ ਜ਼ਹਿਰ ਦੁੱਖ ਦਾ ਫਲ ਮਿਲਦਾ ਹੈ। ਜਿਹੜੇ ਸਤਸੰਗਤ ਕਰਦੇ ਆ, ਗੁਰਮੁਖ ਬਣਦੇ ਹੈ, ਔਗੁਣ ਛੱਡਦੇ ਹੈ, ਉਹਨਾਂ ਨੂੰ ਅੰਮ੍ਰਿਤ ਸੁਖ ਰੂਪੀ ਫਲ ਮਿਲਦਾ ਹੈ, ਪ੍ਰਮਾਤਮਾ ਦੀ ਪ੍ਰਾਪਤੀ।
ਸਭ ਕਾ
ਇਹ ਸੰਸਾਰ ਦੇ ਅੰਦਰ ਇਹ ਮਾਇਕੀ ਬਿਰਛ ਸਰੀਰ ਦੇ ਤਾਈਂ ਕਹਿੰਦੇ ਫਲ ਜਿਹੜਾ ਅੰਮ੍ਰਿਤ ਨਾਮ ਨੂੰ ਜਪਦਾ ਹੈ, ਉਹਨੂੰ ਅਮਰ ਫਲ ਦੀ ਨਿਆਈ ਮੁਕਤ ਪ੍ਰਾਪਤ ਹੁੰਦੀ ਹੈ। ਜਿਹੜਾ ਵਿਸ਼ਿਆਂ ਨੂੰ ਭੋਗਦਾ ਹੈ, ਉਹਨੂੰ ਜ਼ਹਿਰ ਦੀ ਨਿਆਈ ਜੂਨਾਂ ਰੂਪੀ ਫਲ ਮਿਲਦਾ ਹੈ।
ਸਭ ਕਾਰਨ ਕਰਤਾ ਕਰੇ,
ਇਹ ਕਰਤਾ ਪੁਰਖ ਸੰਸਾਰ ਬਿਰਖ ਕੋ ਦੋਇ ਫਲ ਲਾਏ, ਬਿਖ ਅੰਮ੍ਰਿਤ ਕਰਤਾਰ ਉਪਾਏ। ਸਾਰਿਆਂ ਕਾਰਜਾਂ ਨੂੰ ਆਪ ਹੀ ਕਰ ਰਿਹਾ ਹੈ।
ਜਿਸ ਖਵਾਲੇ ਤਿਸ।
ਜਿਸ ਨੂੰ ਤਾਂ ਕੁਸੰਗਤ ਨਾਲ ਮੇਲ ਦਿੰਦਾ, ਉਹਨਾਂ ਤਾਂ ਵਿਸ਼ੇ ਰੂਪੀ ਵਿਉ ਨੂੰ ਖਾਂਦੇ ਹੈ। ਜਿਨ੍ਹਾਂ ਨੂੰ ਸਤਸੰਗਤ ਨਾਲ ਮੇਲ ਦਿੰਦਾ ਹੈ, ਉਹ ਅੰਮ੍ਰਿਤ ਨਾਮ ਦੀ ਖੁਰਾਕ ਨੂੰ ਖਾਂਦੇ ਹੈ। ਇਉਂ ਸੰਗਤ ਦਾ ਅਸਰ ਕਬੀਰ ਮਨ ਪੰਖੀ ਭਇਆ, ਉਡੜਦਾ ਦੇ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ।
ਮਹੱਲਾ ਦੂਜਾ। ਨਾਨਕ ਦੁਨੀਆ ਕੀਆ ਵਡਿਆਈਆ,
ਸਤਿਗੁਰੂ ਦੂਜੇ ਪਾਤਸ਼ਾਹ ਜੀ ਸ਼ਲੋਕ ਉਚਾਰਦੇ ਆ ਮਹੱਲਾ। ਮਹਾਰਾਜ ਕਹਿੰਦੇ ਦੁਨੀਆ ਦੀਆਂ ਜਿਹੜੀਆਂ ਵਡਿਆਈਆਂ ਹਨ ਭਾਈ ਮਾਇਆ ਦੀਆਂ, ਇਹਨਾਂ ਨੂੰ ਮਾਇਕੀ ਵਡਿਆਈਆਂ ਨੂੰ ਬ੍ਰਹਮ ਅਭਿਆਸ ਰੂਪੀ ਅੱਗ ਨਾਲ ਸਾੜ ਦੇ ਕੀ ਰੱਖ ਕੇ ਕਰਨੀਆਂ ਹਨ।
ਅੱਗੀ ਸੇਤੀ ਜਾਲ। ਏਨੀ ਜਲੀ ਨਾਮ ਵਿਸਾਰਿਆ,
ਇਹਨਾਂ ਜਲਨ ਜੋਗੀਆਂ ਵਡਿਆਈਆਂ ਨੇ ਪਰਮੇਸ਼ਰ ਦਾ ਨਾਮ ਭੁਲਾ ਦਿੱਤਾ ਹੈ।
ਇਕ ਨਾ ਚੱਲਿਆ ਨਾਲ।
ਇੱਕ ਵੀ ਪਰਲੋਕ ਵਿੱਚ ਸਾਥ ਦੇਣ ਵਾਸਤੇ, ਸਹਾਇਤਾ ਕਰਨ ਵਾਸਤੇ ਪਰਲੋਕ 'ਚ ਕਿਸੇ ਦੇ ਨਾਲ ਨਹੀਂ ਚੱਲੀ ਕੋਈ ਵਡਿਆਈ, ਇੱਥੇ ਰਹਿ ਜਾਂਦੀਆਂ ਸਭ ਦੀਆਂ।
ਪੌੜੀ ਸਿਰ ਸਿਰ ਹੋਏ ਨਵੇੜ,
ਸਤਿਗੁਰੂ ਜੀ ਕਹਿੰਦੇ ਸਿਰ ਸਿਰ ਭਿੰਨ ਭਿੰਨ ਵੱਖੋ ਵੱਖਰਾ, ਜਿਹੇ ਜਿਹੇ ਕਿਸੇ ਨੇ ਕਰਮ ਕੀਤੇ ਐ ਉਹਨਾਂ ਦੇ ਭਿੰਨ ਭਿੰਨ ਵੱਖੋ ਵੱਖਰੇ ਸਿਰੋਂ ਸਿਰੀ ਨਿਬੇੜੇ ਹੋਣੇ ਆ।
ਹੁਕਮ ਚਲਾਇਆ
ਹੁਕਮ ਦੇ ਵਿੱਚ ਸਾਰੇ ਸੰਸਾਰ ਨੂੰ ਜਿਹੇ ਜਿਹੇ ਕੀਤੇ ਕਰਮ ਉਹਨਾਂ ਦੇ ਸਿਰ ਤੇ ਹੋਇਆ ਹੁਕਮ ਉਹ ਜਿਹਾ ਰਾਜਸੀ ਤਾਮਸੀ ਸਾਂਤਕੀ ਸੁਭਾਅ ਨੂੰ ਹੁਕਮ ਵਿੱਚ ਲਾ ਲਿਆ ਹੈ।
ਤੇਰੇ ਹੱਥ ਨਿਵੇੜ,
ਹੇ ਮੇਰੇ ਵਾਹਿਗੁਰੂ, ਤੇਰੇ ਹੱਥ ਹੀ ਨਿਬੇੜਾ ਹੋਣਾ ਹੈ ਜੀਆਂ ਦਾ ਜੰਮਣ ਮਰਨ ਤੋਂ ਛੁਟਕਾਰੇ ਦਾ।
ਤੂੰ ਹੈ ਮਨ ਭਾਇਆ।
ਸਾਡੇ ਮਨ ਤੂੰ ਹੀ ਸੱਚੇ ਪਾਤਸ਼ਾਹ ਭਾਉਣਾ ਚੰਗਾ ਲੱਗਦਾ ਹੈ।
ਕਾਲ ਚਲਾਏ ਬੰਨ,
ਜਦੋਂ ਇਹਨਾਂ ਜੀਆਂ ਨੂੰ ਕਾਲ ਬੰਨ੍ਹ ਕੇ ਤੋਰ ਲਵੇਗਾ ਪਰਲੋਕ ਨੂੰ, ਉਦੋਂ ਇਹਨਾਂ ਸੰਬੰਧੀਆਂ ਵਿੱਚੋਂ ਕੋਈ ਵੀ ਰੱਖ ਨਹੀਂ ਸਕੇਗਾ।
ਕੋਈ ਨਾ ਰਖਸੀ।
ਸਾਰੇ ਛੱਡ ਖੜੋਤੇ ਖਿਨੇ ਮਾਹੇ, ਜਿਨ ਸੋ ਲੱਗਾ ਹੇਤ।
ਜਰ ਜਰਵਾਣਾ ਕੰਨ,
ਇਹ ਸਾਧ ਸੰਗਤ ਜੀ ਦੇਖੋ, ਜਦੋਂ ਕਾਲ ਤੋਂ ਤਾਂ ਕੀ ਰੱਖਣਾ ਹੈ, ਜਦੋਂ ਜਰ ਬੁਢੇਪਾ ਇਹਦੇ ਕੰਨ ਕੰਨੇ ਤੇ ਆ ਜਾਂਦਾ ਹੈ, ਜਰਵਾਣਾ ਬਲ ਵਾਲਾ ਬੁਢੇਪਾ ਆਈ ਜਾਂਦਾ ਹੈ, ਭਾਵੇਂ ਕਲਫ ਲਾ ਲੇ, ਕਾਲਾ ਮੂੰਹ ਕਾਸੇ ਨਾ ਕਰ ਲਵੇ, ਜੇ ਜਰਵਾਣਾ ਪਰ ਹਰੇ ਜਰਵੇਸ ਕਰੇਂਦੀ ਆਈ ਹੈ। ਫਿਰ ਉਹ ਸਾਧ ਸੰਗਤ ਜੀ ਜੜ੍ਹਾਂ ਤੋਂ ਧੌਲੇ ਉੱਗਣ ਲੱਗ ਜਾਂਦੇ ਹੈ, ਉੱਤੋਂ ਕਲਫ ਲਾਈ ਕੀ ਕਰੂਗੀ। ਇਸ ਪ੍ਰਕਾਰ ਜਿਹੜੇ ਜਰਵਾਣੇ ਨੂੰ ਇਹ ਕਲਫ ਲਾਉਣੀ, ਕਾਲਾ ਮੂੰਹ ਕਰਨਾ ਗੁਰੂ ਸਾਹਿਬ ਦਾ ਹੁਕਮ ਨਹੀਂ, ਆਗਿਆ ਨਹੀਂ ਸੱਚੇ ਪਾਤਸ਼ਾਹ ਦੀ। ਇਸ ਪ੍ਰਕਾਰ
ਜਰ ਜਰਵਾਣਾ ਕੰਨ,
ਇਹ ਬੁਢੇਪਾ ਜਿਹੜਾ ਜਰਵਾਣਾ ਬਲ ਵਾਲਾ ਹੈ, ਇਹ ਕੰਨੇ ਦੇ ਉੱਤੇ ਜਿਸ ਵੇਲੇ ਸਾਰੇ ਧੌਲੇ ਆ ਗਏ, ਚਿੱਟੇ ਕੇਸ ਆ ਗਏ, ਬਿਰਧ ਅਵਸਥਾ ਰੂਪੀ ਮਲਕਾਂ ਦੇ ਉੱਤੇ ਜਦੋਂ ਚਿੱਟੇ ਕੇਸਾਂ ਰੂਪੀ ਚੌਰ ਹੋਣ ਲੱਗ ਗਿਆ, ਉਸ ਵੇਲੇ ਜਰ ਬੁਢੇਪੇ ਦੇ ਆਉਣ ਤੋਂ ਜਰ ਵਾਲਾ ਜਿਹੜਾ ਬਲ ਵਾਲਾ ਜਿਹੜਾ ਹੈ ਨਾ ਜਰਵਾਣਾ ਜਮਦੂਤ ਚੜ੍ਹ ਕੇ ਕੰਨੇ ਤੇ ਨੱਚੇਗਾ, ਮਿਰਤ ਸਿਸ ਰੂਪਰੇ ਪਸ਼ੂਆ ਨਹੀਂ ਬੂਝੇ, ਇਹਨੂੰ ਨਾਸ ਕਰ ਦੇਵੇਗਾ।
ਚੜਿਆ ਨੱਚਸੀ। ਸਤਿਗੁਰ ਬੋਹਿਥ ਬੇੜ,
ਇੱਕ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਾਸ ਭਾਈ ਇਸ ਸੰਸਾਰ ਦੇ ਵਿੱਚ ਵਿਕਾਰਾਂ ਤੋਂ ਬਚਣ ਵਾਸਤੇ ਮਹਾਰਾਜ ਦੇ ਪਾਸ ਨਾਮ ਦਾ ਬੇੜਾ ਹੈ, ਅਤੇ ਸੰਸਾਰ ਤੋਂ ਪਾਰ ਕਰਨ ਵਾਸਤੇ ਮਹਾਰਾਜ ਜੀ ਦੇ ਪਾਸ ਇਸੇ ਪ੍ਰਕਾਰ ਗਿਆਨ ਦਾ, ਬ੍ਰਹਮ ਗਿਆਨ ਦਾ ਜਹਾਜ਼ ਹੈ।
ਸੱਚਾ ਰਖਸੀ।
ਉਹ ਸੱਚੇ ਪਾਤਸ਼ਾਹ ਜਿਵੇਂ ਇੱਥੇ ਬੇੜੇ ਤੇ ਚੜ੍ਹ ਕੇ ਪਾਰ ਹੋ ਜੀਦਾ ਦਰਿਆ ਤੋਂ, ਇਉਂ ਗੁਰੂ ਸਾਹਿਬ ਦੇ ਪਾਸ ਨਾਮ ਦਾ ਜਹਾਜ਼ ਹੈ। ਜਿਹੜਾ ਸੱਚੇ ਨਾਮ ਨੂੰ ਜਪੇਗਾ ਉਹਨੂੰ ਗੁਰੂ ਸਾਹਿਬ ਜੀ ਰੱਖ ਸੀ ਰੱਖ ਲੈਣਗੇ।
ਅਗਨ ਭਖੈ ਭੜ ਹਾੜ,
ਜਿਹੜਾ ਅੰਤ ਦਾ ਸਮਾਂ ਹੈ ਉਹ ਇਹੀ ਜਿਹੀ ਹਾਲਤ ਹੈ, ਪਰਲੋਕ ਦੇ ਰਾਹ ਦੀ ਗੱਲ ਦੱਸਦੇ ਹਨ।
ਅਗਨ ਭਖੈ ਭੜ ਹਾੜ,
ਦਸ ਹਜ਼ਾਰ ਯੋਜਨ ਦੇ ਵਿੱਚ ਅੱਗ ਭਖਦੀ ਹੈ, ਪੜਹਾਰ ਭੜ ਨਾ ਭੱਠਦਾ ਹੈ, ਹਾੜ ਨਾ ਸਦਰਸ ਦਾ ਹੈ। ਜਿਵੇਂ ਭੱਠ ਹੁੰਦਾ ਹੈ, ਭੱਠ ਦੀ ਨਹੀਂ ਅੱਗ ਭਖ ਰਹੀ ਦਸ ਹਜ਼ਾਰ ਕੋਹ ਦੇ ਵਿੱਚ ਦੀ, ਉਹਦੇ ਵਿੱਚ ਦੀ ਰੂਹ ਨੂੰ ਖਿੱਚ ਕੇ ਲਿਜਾਇਆ ਜਾਂਦਾ ਜਿਨ੍ਹਾਂ ਨੂੰ ਪਾਪ ਕੀਤੇ ਹੁੰਦੇ ਹਨ। ਇਸ ਪ੍ਰਕਾਰ ਦੀ ਹਾਲਤ ਹੈ। ਪੜਹਾਰ ਨਾ ਭੜ ਭੜ ਕਰਕੇ ਅੱਗ ਭਖ ਰਹੀ ਹੈ, ਸੜ ਸਾੜ ਰਹੀ ਹੈ।
ਅਨਦਿਨ ਭਖਸੀ।
ਰਾਤ ਨੇ ਇਹਨੂੰ ਉਹ ਕਾਲ ਦੀ ਅੱਗ ਖਾਂਦੀ ਰਹੇਗੀ। ਇੱਥੇ ਕਾਮ ਕ੍ਰੋਧ ਦੀ ਅੱਗਾਂ ਖਾਂਦੀਆਂ ਹਨ ਤੇ ਅੱਗੇ ਕਾਲ ਦੀ ਅੱਗ ਇਹਨੂੰ ਭਖਸੀ ਨਾਸ ਕਰੇਗੀ, ਖਾਵੇਗੀ।
ਫਾਥਾ ਚੁਗੈ ਚੂਗ,
ਇਹ ਜੀਵ ਵਿਸ਼ਿਆਂ ਦੇ ਜਾਲ 'ਚ ਫਸਿਆ ਹੋਇਆ, ਮੋਹ ਦੇ ਜਾਲ 'ਚ ਫਸਿਆ ਹੋਇਆ, ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ਿਆਂ ਦੇ ਚੋਗੇ ਨੂੰ ਇਹ ਚੁਗਦਾ ਹੈ।
ਹੁਕਮੀ ਛੁੱਟਸੀ।
ਜੇ ਮਹਾਰਾਜ ਦੇ ਹੁਕਮ ਨੂੰ ਮੰਨੇਗਾ ਨਾ, ਇਹ ਭਾਣੇ ਚੱਲੇਗਾ ਤਾਂ ਇਹ ਛੁੱਟ ਸਕੇਗਾ, ਹੋਰ ਕੋਈ ਉਪਾਅ ਨਹੀਂ ਹੈ।
ਕਰਤਾ ਕਰੇ ਸੋਗ,
ਜੋ ਕਰਤਾ ਪੁਰਖ ਕਰਦਾ ਉਹ ਪਿੱਛੇ ਹੁੰਦਾ ਸੀ, ਹੁਣ ਹੁੰਦਾ ਹੈ, ਅੱਗੇ ਨੂੰ ਹੋਗ ਹੋਵੇਗਾ।
ਕੂੜ ਨਿਖੁੱਟਸੀ।
ਜਿਹੜੇ ਝੂਠ ਕਹਿੰਦੇ ਕਿ ਮੈਂ ਕਰ ਸਕਦਾ ਹਾਂ, ਉਹ ਅੰਤ ਨੂੰ ਕੂੜ ਨਖੁੱਟਸੀ, ਮੁੱਕ ਜਾਏਗਾ, ਨਾਸ ਹੋ ਜਾਏਗਾ।